ਤੇ ਜੋ ਪਾਈਐ ਅਤਾਪ ਨਾਥ ਤਾਪਨਾ ਅਨੇਕ ਤਨ ਘਾਇਲ ਸਹਿਤ ਹੈ।
ਹੁਣ ਜਿਹੜੇ ਤਪ ਕਰਦੇ ਨੇ, ਜਪ ਕਰਦੇ ਨੇ, ਪਹਿਲਾਂ ਤਾਂ ਉੱਦਾਂ ਹੀ ਲੈ ਲੈਣਾ ਜਿਹੜੇ ਥੱਲੇ ਦੀ ਕੈਟਾਗਰੀ ਦੇ ਲੋਕ ਨੇ, ਪਿੱਛੇ ਪਿੱਛੇ ਉਹ ਲਏ ਨੇ ਜਿਹੜੇ ਥੱਲੇ ਦੀ ਕੈਟਾਗਰੀ ਦੇ ਨੇ। ਹੁਣ ਜਿਹੜੇ ਵਾਕਿਆ ਹੀ ਧਰਮ ਕਰਦੇ ਨੇ ਸੀਰੀਅਸਲੀ, ਜਿਨ੍ਹਾਂ ਨੂੰ ਲੋਕ ਧਾਰਮਿਕ ਆਦਮੀ ਮੰਨਦੇ ਵੀ ਨੇ, ਉਹਨਾਂ ਦੀ ਗੱਲ ਸ਼ੁਰੂ ਕਰ ਲਈ। ਕਹਿੰਦਾ ਜੇ ਤਾਪ ਸਹੇ ਤੇ ਤਪ ਕਰੇ ਤੇ, ਸ਼ਿਵ ਜੀ ਤਪ ਕਰਦਾ ਨਾ, ਸਰੀਰ ਨੂੰ ਦੁੱਖ ਦਿੱਤੇ, ਤਾਪ ਦਾ ਮਤਲਬ ਸਰੀਰ ਨੂੰ ਦੁੱਖ ਦੇਣਾ, ਕਸ਼ਟ ਦੇਣਾ ਸਰੀਰ ਨੂੰ। ਜੇ ਅਤਾਪ ਨਾਥ ਪਾ ਲਈਏ, ਅਤਾਪ ਹੈ ਉਹ, ਉਹਨੂੰ ਕੋਈ ਕਸ਼ਟ ਹੈ ਨਹੀਂ। ਪਾਉਣਾ ਅਤਾਪ ਨੂੰ ਹੈ, ਤੁਸੀਂ ਤਪਦੇ ਹੋ, ਤਪਦੇ ਕਾਹਤੇ ਹੋ? ਜੇ ਉਹ ਅਤਾਪ ਹੈ, ਅਤਾਪ ਹੀ ਬਣਨਾ ਪਊ ਤੁਹਾਨੂੰ। ਉਹ ਤਾਂ ਤੀਨੇ ਤਾਪ ਨਿਵਾਰਨਹਾਰ ਹੈ, ਤੁਸੀਂ ਤਾਪ ਚੜਾਉਂਦੇ ਹੋ ਸਮਾਂ, ਇਹਦੇ ਨਾਲ ਤੁਸੀਂ ਉਹਦੇ ਨਾਲ ਨੇੜੇ ਨਹੀਂ ਜਾ ਸਕੋਗੇ, ਦੂਰ ਹੀ ਰਹੋਗੇ। ਜੈਸਾ ਹੁੰਦਾ ਹਰ ਤੈਸਾ ਹਰ ਜਨ ਨੂੰ ਬਣਨਾ ਪੈਂਦਾ, ਜੇ ਉਹਦੇ ਨਾਲ ਉਹਦੇ ਵਰਗਾ ਹੋਣਾ ਹੋਵੇ। ਇਸ ਕਰਕੇ ਤਾਪ ਤਪਣ ਦੀ ਲੋੜ ਨਹੀਂ ਹੈ, ਕਿਉਂਕਿ ਅਤਾਪ ਨੂੰ ਪਾਉਣਾ। ਸਗੋਂ ਜਿਹੜੇ ਦੁੱਖ ਤਕਲੀਫਾਂ ਨੇ ਇਹਨਾਂ ਨੂੰ ਭੁੱਲਣ ਦੀ ਲੋੜ ਹੈ, ਦੁੱਖ ਸੰਸਾਰੀਆਂ ਨੂੰ ਸਮ ਕਰਕੇ ਜਾਣਨ ਦੀ ਲੋੜ ਹੈ, ਸਰੀਰ ਨੂੰ ਦੁੱਖ ਦੇਣ ਦੀ ਲੋੜ ਨਹੀਂ। ਜੇ ਕੁਦਰਤੀ ਤੌਰ ਤੇ ਦੁੱਖ ਜਿਹੜੇ ਆਉਂਦੇ ਨੇ, ਆਉਣੇ ਹੀ ਨੇ, ਹਿੱਸੇ ਬਹਿੰਦੇ। ਸੰਸਾਰ 'ਚ ਰਹਾਂਗੇ, ਦੁੱਖ ਤਕਲੀਫਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਮੌਸਮ ਬਦਲਦੇ ਰਹਿਣਗੇ। ਉਹਨਾਂ ਦੁੱਖ ਤਕਲੀਫਾਂ ਨੂੰ ਭਾਣਾ ਮੰਨ ਕੇ ਬਰਦਾਸ਼ਤ ਕਰਨਾ ਬਸ ਅਤਾਪ ਹੋ ਗਿਆ। ਉਹ ਦੁੱਖ ਤਕਲੀਫਾਂ ਕਿਉਂ ਆਉਂਦੀਆਂ ਨੇ, ਸਵਾਲ ਇਹ ਹੁਣ। ਉਹ ਟੈਸਟ ਹੈ ਕੀ ਦੁੱਖ ਤਕਲੀਫਾਂ 'ਚ ਅਤਾਪ ਰਹਿੰਦੇ ਨੇ, ਇਹ ਮੇਰੇ ਵਰਗੇ ਰਹਿੰਦੇ ਨੇ? ਜੇ ਤਾਂ ਅਤਾਪ ਰਹਿ ਗਏ ਦੁੱਖ ਤਕਲੀਫਾਂ ਦੇ ਵਿੱਚ, ਅਤਾਪ ਰਹਿ ਗਿਆ, ਫਿਰ ਤਾਂ ਅਤਾਪ ਨਾਲ ਗਿਆ ਮਿਲ। ਅਤਾਪ ਨਾਥ ਹੈ ਨਾ ਉਹਦਾ ਨਾਮ। ਅਤਾਪਨਾਥ ਵਰਗਾ ਹੀ ਸੁਭਾਅ ਰੱਖਿਆ ਇਹਨੇ ਆਪਣਾ, ਅਡੋਲ ਸੁਭਾਅ। ਅਤਾਪਨਾਥ ਦਾ ਮਤਲਬ ਅਡੋਲ। ਦੁੱਖ ਤਕਲੀਫਾਂ ਦੇ ਵਿੱਚ ਅਡੋਲ ਰਿਹਾ ਫਿਰ ਤਾਂ ਠੀਕ ਪਾਸ ਹੋ ਜਾਊਗਾ, ਜੇ ਡੋਲ ਗਿਆ ਫਿਰ ਨਹੀਂ ਪਾਸ ਹੁੰਦਾ।
ਤਾਪ ਸਹਿਣ, ਹੋਰ ਤਾਪ ਤਾਂ ਜਿਹੜਾ ਉਹ ਤਾਪ ਦੇ ਰਿਹਾ ਨਾ, ਜਿੰਨੀ ਉਹ ਕਸ਼ਟ ਦੇ ਰਿਹਾ, ਕੁਦਰਤ ਵੱਲੋਂ ਮਿਲ ਰਿਹਾ, ਉਹੀ ਬਥੇਰਾ, ਨਵੇਂ ਕਸ਼ਟ ਦੀ ਲੋੜ ਨਹੀਂ ਹੈ। ਨਵਾਂ ਕਸ਼ਟ ਆਪਣੇ ਆਪ ਨੂੰ ਦੇ ਕੇ ਇਹ ਗੱਲ ਕਰਨੀ, ਇਹ ਇਹ ਮਨਮੁਖਤਾ ਹੈ, ਇਹ ਮਨਮੁਖਤਾ। ਉਹ ਜੋ ਦੇ ਰਿਹਾ ਹੈ ਪਰਚੇ 'ਚ ਟੈਸਟ ਉਸੇ ਦਾ ਦੇਣਾ ਤੁਸੀਂ ਜੋ ਪਰਚੇ 'ਚ ਲਿਖਿਆ ਹੋਇਆ, ਆਪਣੇ ਕੋਲੋਂ ਫਾਲਤੂ ਨਹੀਂ ਲਿਖਣਾ ਵੀ ਮੈਨੂੰ ਆਹ ਵੀ ਆਉਂਦਾ, ਆਹ ਵੀ ਆਉਂਦਾ, ਆਹ ਵੀ ਆਉਂਦਾ, ਉਹਦਾ ਨਹੀਂ ਕੁਝ ਮਿਲਦਾ ਹੁੰਦਾ। ਹਾਂਜੀ,
ਤਾਪਨਾ ਅਨੇਕ ਤਨ ਘਾਇਲ ਸਹਿਤ ਹੈ।
ਜਿਹੜੇ ਘਾਇਲ ਹੋ ਜਾਂਦੇ ਨੇ ਆਦਮੀ ਕਿਸੇ ਵਜ੍ਹਾ ਨਾਲ, ਚਾਹੇ ਐਕਸੀਡੈਂਟ 'ਚ ਘਾਇਲ ਹੋ ਜਾਏ, ਚਾਹੇ ਜੰਗ 'ਚ ਘਾਇਲ ਹੋ ਜਾਏ, ਸਮਝੇ ਜੀ, ਉਹ ਵੀ ਬਥੇਰਾ ਦੁੱਖ ਦਾ ਸਹੇ ਲੈਂਦੇ ਨੇ, ਆਖਰ ਤਕਲੀਫ ਸਹਿੰਦੇ ਹੀ ਨੇ ਲੋਕ। ਬਿਮਾਰ ਵੀ ਹੋ ਜਾਂਦੇ ਨੇ, ਆਪਰੇਸ਼ਨ ਵੀ ਕਰਾਉਣੇ ਪੈ ਜਾਂਦੇ ਨੇ, ਦੁੱਖ ਬਰਦਾਸ਼ਤ ਕਰਦੇ ਹੀ ਨੇ ਉਹ ਸਾਰੇ। ਤਾਂ ਫਿਰ ਉਹਨਾਂ ਨੂੰ ਵੀ ਪਰਮੇਸ਼ਰ ਨੇ ਮਿਲ ਜਵੇ, ਭਗਤੀ ਹੋ ਜਾਵੇ, ਤਾਂ ਤਾਂ ਇਹ ਸਮਝ ਲਾਵੇ ਵੀ ਇਹ ਭਗਤੀ ਹੈ। ਲੈ ਵੀ ਤੇਰਾ ਐਕਸੀਡੈਂਟ ਹੋ ਗਿਆ, ਚੱਲ ਤੇਰੀ ਵੀ ਭਗਤੀ ਹੋ ਗਈ, ਵਧੀਆ। ਇਹ ਨਹੀਂ ਠੀਕ ਹੈਗਾ, ਇਹ ਰੱਦ ਕਰਦਾ ਹੈ ਕਹਿ ਕੇ। ਘਾਇਲ ਆਦਮੀ ਸਹਿੰਦੇ ਨੇ ਸਾਰੇ ਦੁੱਖ, ਤਾਂ ਉਹ ਵੀ ਸਹਿ ਲੈਂਦੇ ਨੇ। ਫਿਰ ਤੁਹਾਡਾ ਦੁੱਖ ਸਹਿਣਾ ਕੋਈ ਭਗਤੀ ਵਾਲੀ ਗੱਲ ਨਹੀਂ ਹੈ।
ਜਾਪ ਕੇ ਕੀਏ ਤੇ ਜੋ ਪੈ ਪਾਈਅਤ ਅਜਾਪ ਦੇਵ।
ਜਾਪ ਕਰਦੇ ਹੋ ਫਿਰ ਦੂਏ ਤੁਸੀਂ, ਜਿਵੇਂ ਜਪਦੇ ਨੇ ਮਾਲਾ ਫੜ ਕੇ, ਉਹ ਅਜਾਪ ਹੈ, ਜਪਣ ਦੇ ਹੀ ਪਰੇ ਹੈ। ਜਪਣਾ ਹੁੰਦਾ ਸਮਝਣਾ, ਅਸਲ ਵਿੱਚ ਉਹਨੂੰ ਸਮਝ ਨਹੀਂ ਸਕਦੇ, ਸਮਝਣ ਤੇ ਵੀ ਪਰੇ ਅਜਾਪ ਹੈ ਉਹ। ਇਸ ਕਰਕੇ ਅਜਪਾ ਜਾਪ ਹੈ ਉਹਦਾ, ਇਹੋ ਜਿਹਾ ਜਾਪ ਨਹੀਂ ਜਾਇਦਾ ਸੰਸਾਰ 'ਚ। ਇਹੀ ਦਰਸ਼ਨ ਤੁਹਾਨੂੰ ਮੈਂ ਕਿਹਾ ਸੀ ਵੀ ਉਹ ਤਾਂ ਅਜਪਾ ਜਾਪ ਹੈ, ਤੂੰ ਜਪ ਕਿਹੜਾ ਕਰਦਾ ਮਾਲਾ ਨਾਲ, ਤਾਂ ਹੀ ਪਸੀਨਾ ਆਇਆ ਸੀ ਉਹਨੂੰ। ਉਹ ਅਜਪਾ ਜਾਪ ਕਿੱਥੋਂ ਤਾਂ ਕਹਿੰਦੇ ਹੋ ਤੁਸੀਂ, ਅਜਪਾ ਜਪ ਹੈ, ਥਪਾ ਥਪ ਹੈ, ਤੂੰ ਕਲਾ ਫੜੀ ਫਿਰਦਾ, ਧੋਤੀ ਟਿੱਕਾ ਕਿੱਥੇ ਭੁੱਲਿਆ ਆ? ਜਿੱਥੇ ਮਾਲਾ ਆਈ ਹੈ ਧੋਤੀ ਟਿੱਕਾ ਨਾਲ ਆਇਆ, ਉਹ ਕਿੱਥੇ ਛੱਡਿਆ ਆ? ਧੋਤੀ ਟਿੱਕਾ ਨਾਲ ਚਾਹੀਦਾ ਸੀ ਮਾਲਾ ਦੇ, ਜਿੱਥੇ ਧੋਤੀ ਟਿੱਕਾ ਨਾਲ ਮਾਲਾ, ਧੋਤੀ ਟਿੱਕਾ ਨਾਲ ਚਾਹੀਦਾ ਮਾਲਾ ਤੇ, ਧੋਤੀ ਟਿੱਕਾ ਮਾਲਾ ਬਾਣਾ ਨਾਲ ਇਕੱਠੇ ਨੇ ਤੈਨੂੰ, ਧੋਤੀ ਟਿੱਕਾ ਛੱਡਤਾ ਮਾਲਾ ਲੈ ਲਈ। ਇਹ ਨਾ ਰਹੇ ਸਿੱਖ, ਨਾ ਰਹੇ ਪੰਡਤ, ਕੁਛ ਵੀ ਨਾ ਰਹੇ, ਇਹ ਹੋ ਗਏ ਮਨਮੁਖ ਸਾਰੇ, ਕਿਉਂਕਿ ਬਾਣਾ ਆਇਆ ਧੋਤੀ ਟਿੱਕਾ ਮਾਲਾ ਬਾਣਾ। ਔਰ ਉਹਨਾਂ ਨੇ ਫਿਰ ਕੀਤਾ ਲੋਕਾਂ ਰਾਮ ਖਿਲਾਉਣਾ ਜਾਣਾ, ਖਿਲਾਉਣਾ ਹੀ ਸਮਝਿਆ ਫਿਰ ਰਾਮ ਨੂੰ ਉਹਨਾਂ ਨੇ।
ਮੂਰਤੀ ਲੈ ਕੇ ਖੇਡਦੇ ਰਹਿੰਦੇ ਨੇ ਉਹਦੇ ਨਾਲ। ਮਨ ਪਰਚਾਵਾ ਜਿਹਾ ਕਰ ਲਿਆ, ਫੇਰ ਚਲੇ ਗਏ, ਸ਼ਾਮ ਨੂੰ ਫੇਰ ਕਰ ਲਿਆ ਕਿ ਸੁਬਾਹ ਸ਼ਾਮ ਮਨ ਪਰਚਾਵਾ, ਜਿਵੇਂ ਨਿਆਣੇ ਖੇਡਦੇ ਨੇ ਐ ਖੇਡ ਲੈਂਦੇ। ਹਾਂਜੀ।
ਪੂਦਨਾ ਪੂਦਨਾ ਸਦੀਵ ਤੁਹੀ ਤੁਹੀ ਉਚਰਤ ਹੈ।
ਪੂਤਨਾ ਹੁੰਦਾ ਇੱਕ ਪੰਛੀ ਛੋਟਾ ਜਿਹਾ, ਉਹਦੀ ਆਵਾਜ਼ ਇਹੋ ਜਿਹੀ ਹੈ ਜਿਵੇਂ ਘੁੱਗੀ ਬੋਲਦੀ ਹੈ ਨਾ, ਉਹ ਐਂ ਲੱਗਦੀ ਹੈ ਤੂੰ ਦਾਤਾ ਤੂੰ ਦਾਤਾ ਤੂੰ ਐਂ ਕਹਿੰਦੀ ਹੈ, ਪਰ ਕਹਿੰਦੀ ਤਾਂ ਉਹ ਆਪਣੀ ਬੋਲੀ ਉਹਦੀ ਇਹੋ ਜਿਹੀ ਹੈ। ਐਵੇਂ ਇੱਕ ਪੂਤਨਾ ਹੁੰਦਾ ਜਾਨਵਰ, ਉਹ ਜਾਂ ਬੋਲਦਾ ਤੂੰ ਹੀ ਤੂੰ ਹੀ ਦੀ ਆਵਾਜ਼ ਆਉਂਦੀ ਹੈ, ਤੂੰ ਹੀ ਤੂੰ ਹੀ ਕਹਿੰਦੇ ਪੂਤਨਾ, ਫਿਰ ਤੂੰ ਹੀ ਤੂੰ ਹੀ ਕਰਦਾ। ਹਰ ਹੱਟ ਨੂੰ ਵੀ ਇਹੀ ਕਿਹਾ ਹੋਇਆ, ਹੱਟ ਲੱਕੜ ਦੇ ਹੁੰਦੇ ਸੀ, ਅੱਜ ਉਹ ਤਾਂ ਚੀ ਚੀ ਕਰਦੇ ਹੁੰਦੇ ਸੀ ਹੱਟ ਤਾਂ, ਉਹ ਕਹਿੰਦੇ ਤੂੰ ਤੂੰ ਕਰਦਾ ਹੈ, ਹਰ ਹੱਟ ਵੀ ਤੂੰ ਤੂੰ ਕਰੇ, ਬੋਲੇ ਭਲੀ ਬਾਣ। ਇਸ ਕਰਕੇ ਇਹਨਾਂ ਲੋਕਾਂ ਨੂੰ ਉਹਨਾਂ ਚੀਜ਼ਾਂ ਦੇ ਬਰਾਬਰ ਸਮਝਿਆ ਹੋਇਆ ਜਿਹੜੇ ਇਦਾਂ ਕਰਦੇ ਨੇ। ਵਿਸ਼ਾ ਸੀ ਗਿਆਨ ਦਾ, ਲੈ ਲਿਆ ਅਗਿਆਨਤਾ ਨਾਲ। ਗਿਆਨ ਦੇ ਵਿਸ਼ੇ ਨੂੰ ਅਗਿਆਨਤਾ ਨਾਲ ਹੱਲ ਕਰਨਾ ਚਾਹੁੰਦੇ ਨੇ, ਗਿਆਨ ਦੇ ਵਿਸ਼ੇ ਨੂੰ ਅਗਿਆਨਤਾ ਨਾਲ ਹੱਲ ਕਰਨਾ ਚਾਹੁੰਦੇ ਨੇ। ਕਿਵੇਂ ਹੱਲ ਹੋ ਜਾਊਗਾ ਅਗਿਆਨਤਾ ਨਾਲ? ਮਾਲਾ ਫੇਰਨੀ ਅਗਿਆਨਤਾ ਹੈ, ਰਟਣ ਯੋਗ tapp Krna ਅਗਿਆਨਤਾ ਹੈ, ਸਭ ਅਗਿਆਨਤਾ ਹੈ। ਉਹ ਉੱਥੇ ਹੈ ਨਾ ਗਿਆਨ ਕੇ ਵਿਹੀਨ ਪਿੱਛੇ, ਸਭ ਗਿਆਨ ਤੋਂ ਬਿਨਾਂ ਗਿਆਨਹੀਨ ਅਗਿਆਨ ਪੂਜਾ, ਇਹ ਸਭ ਕੁਝ ਅਗਿਆਨਤਾ ਵਿੱਚ ਕਰ ਰਹੇ ਨੇ।
ਨਭ ਕੇ ਉਡੇ ਤੇ ਜੋ ਪੈ ਪੈ ਨਾਰਾਇਣ ਪਾਇਤ।
ਜੇ ਆਕਾਸ਼ ਚ ਉੜਨ ਤੇ ਨਰਾਇਣ ਦੀ ਪ੍ਰਾਪਤੀ ਹੋ ਜਾਂਦੀ ਹੋਵੇ ਤਾਂ ਜਿਹੜੇ ਪੰਛੀ ਨੇ
ਅਨਲ ਆਕਾਸ਼ ਪੰਛੀ ਡੋਲਬੇ ਕਰਤ ਹੈ।
ਆਕਾਸ਼ ਦੇ ਵਿੱਚ ਪੰਛੀ ਡੋਲਦੇ ਹੀ ਫਿਰਦੇ ਨੇ। ਇਹੋ ਜਿਹੇ ਪੰਛੀ ਨੇ ਜਿਹੜੇ ਹਮੇਸ਼ਾ ਆਕਾਸ਼ 'ਚ ਉੱਡਦੇ ਰਹਿੰਦੇ ਨੇ ਬਹੁਤ ਚਿਰ। ਤਾਂ ਇਹਨਾਂ ਦੀ ਪਹਿਲਾਂ ਮੁਕਤੀ ਹੋਣੀ ਚਾਹੀਦੀ ਆਦਮੀ ਨੂੰ, ਇਹ ਵੀ ਰੱਦ ਕਰਤੀ। ਇਹ ਸਭ ਅਗਿਆਨਤਾ ਦੀਆਂ ਪੂਜਾ ਨੇ। ਹਾਂ,
ਆਗ ਮੈਂ ਜਰੇ ਤੇ ਗਤ ਰਾਂਡ ਕੀ ਪਰਤ ਕਰ ਪਤਾਲ ਕੇ ਬਾਸੀ ਜਿਉ ਭੁਜੰਗ ਨਾ ਤਰਤ ਹੈ।
ਉਹ ਕਹਿੰਦੇ ਨੇ ਜੇ ਔਰਤ ਵਿਧਵਾ ਹੋ ਜਵੇ ਤਾਂ ਉਹਨੂੰ ਦੂਸਰਾ ਵਿਆਹ ਨਹੀਂ ਉਹਦਾ ਹੋਣਾ ਚਾਹੀਦਾ, ਤਾਂ ਕਿ ਉਹ ਵਿਯੋਗ ਦੇ ਵਿੱਚ ਰਹੇ, ਉਹਦਾ ਤਪ ਹੈ। ਕਹਿੰਦੇ ਜੇ ਇੱਕ ਔਰਤ ਵਿਧਵਾ ਹੋ ਜਵੇ, ਉਹਨੂੰ ਇਦਾਂ ਹੀ ਤੁਸੀਂ ਸਾੜਨਾ ਬਿਰਹਾ ਦੀ ਅੱਗ ਦੇ ਵਿੱਚ ਉਹਦੀ ਜ਼ਿੰਦਗੀ, ਤਾਂ ਸੱਪ ਜਿਹੜੇ ਛੇ ਛੇ ਮਹੀਨੇ ਪਏ ਰਹਿੰਦੇ ਨੇ ਉਹਦੇ ਵਿੱਚ ਤੱਤੀ 'ਚ ਭੁੱਖੇ, ਉਹਨਾਂ ਦੀ ਗਤੀ ਪਹਿਲਾਂ ਹੋਣੀ ਚਾਹੀਦੀ ਹੈ।
ਇਹ ਗੱਲ ਗਲਤ ਹੈ ਵੀ ਉਹਨੂੰ ਕੋਈ ਪ੍ਰਾਪਤੀ ਹੁੰਦੀ ਹੈ, ਉਹਦੇ ਨਾਲ ਕੁਝ ਵੀ ਪ੍ਰਾਪਤੀ ਨਹੀਂ ਹੁੰਦੀ। ਹਾਂ, ਤੁਸੀਂ ਧੱਕਾ ਕੀਤਾ ਹੋਇਆ, ਕਰਦੇ ਰਹੋ। ਉਹ ਵੀ ਮਜਬੂਰੀ ਨੂੰ ਪਿਆ ਸੱਪ ਡਰਦਾ ਵੀ ਬਾਹਰ ਆਊਗਾ ਕੋਈ ਮਾਰ ਦੂਗਾ। ਸੱਪ ਦੀ ਵੀ ਮਜਬੂਰੀ ਹੈ, ਥੱਲੇ ਪਿਆ ਤੇ ਉਹਦੀ ਵੀ ਮਜਬੂਰੀ ਹੈ। ਥੱਲੇ ਜ਼ਮੀਨ ਹੈ, ਜ਼ਮੀਨ ਤੇ ਗਰਮੀ 'ਚ ਪਿਆ, ਭੁੱਖ ਭੁੱਖ ਖਾ ਰਹੀ ਹੈ ਉਹਨੂੰ ਭੁੱਖ। ਸੱਪ ਦੇ ਅੰਦਰ ਅੱਗ ਬਹੁਤ ਹੁੰਦੀ ਹੈ, ਭੁੱਖ ਬਹੁਤ ਹੁੰਦੀ ਹੈ, ਲੇਕਿਨ ਮਜਬੂਰੀ ਹੈ ਥੱਲੇ ਸਿਆਲ ਦੇ ਮਹੀਨੇ ਬਾਹਰ ਨਿਕਲ ਨਹੀਂ ਸਕਦਾ।
ਕੋਊ ਭਇਓ ਮੁੰਡੀਆ ਸੰਨਿਆਸੀ ਕੋਊ ਜੋਗੀ ਭਇਓ।
ਕੋਊ ਪਿਓ ਮੁੰਡਿਆ, ਕੋਈ ਮੁੰਡਿਆ ਹੋ ਗਿਆ ਸੰਨਿਆਸੀ, ਕੋਈ ਜੋਗੀ ਹੋ ਗਿਆ, ਜੋਗ ਧਾਰਨ ਕਰ ਲਿਆ ਉਹਨੇ, ਜਟਾਂ ਰਖਾ ਲੀਆਂ।
ਕੋਊ ਜੋਗੀ ਭਇਓ।
ਇਹ ਦੂਏ ਜਿਹੜੇ ਹੁੰਦੇ ਨੇ ਸੰਨਿਆਸੀ, ਇੱਕੋ ਦੂਏ ਇਹਨਾਂ ਦੇ ਹੁੰਦੇ ਨੇ ਆਪਣੇ ਬੋਧੀਆਂ ਦੇ, ਉਹ ਤਾਂ ਜਿਹੜਾ ਥੱਲੇ ਵਾਲ ਪੁੱਟ ਦਿੰਦੇ ਨੇ, ਕੋਈ ਸਿਰ ਬਣਾ ਲੈਂਦਾ, ਕੋਈ ਲੰਬੀਆਂ ਜਟਾਂ ਕਰਾ ਲੈਂਦਾ, ਜੋਗੀ ਪਿਓ।
ਕੋਊ ਬ੍ਰਹਮਚਾਰੀ ਕੋਊ ਜੋਤੀ ਜਤੀ ਅਨੁਮਾਨਬੋ।
ਕੋਈ ਬ੍ਰਹਮਚਾਰੀ ਨੇ, ਬ੍ਰਹਮਚਾਰੀ ਔਰ ਜਤੀ 'ਚ ਫਰਕ ਹੈ। ਬ੍ਰਹਮਚਾਰੀ ਕਿਸੇ ਖਾਸ ਉਮਰ ਤੱਕ ਹੁੰਦੇ ਸੀ ਅੱਗੇ, ਜੋ ਪੱਚੀ ਸਾਲ ਤੱਕ ਬ੍ਰਹਮਚਾਰੀ ਆਸ਼ਰਮ, ਪੱਚੀ ਸਾਲ ਤੋਂ ਬਾਅਦ ਗ੍ਰਹਿਸਥ ਆਸ਼ਰਮ, ਉਹ ਕਿਸੇ ਖਾਸ ਉਮਰ ਤੱਕ ਨੇ। ਜਤੀ ਜਿਹੜਾ ਹੈਗਾ ਸਾਰੀ ਜ਼ਿੰਦਗੀ ਵਾਸਤੇ। ਦੋ ਕੈਟਾਗਰੀ ਉਹਨਾਂ ਦੇ ਨਾਂ ਤਾਂ ਹੀ ਅੱਡ ਅੱਡ ਨੇ ਦੋਹਾਂ ਦੇ, ਜਤੀ ਔਰ ਬ੍ਰਹਮਚਾਰੀ ਦੇ ਨਾਂ ਅੱਡ ਅੱਡ ਤਾਂ ਹੀ ਨੇ। ਜਤੀ ਤੇ ਜ਼ਿੰਦਗੀ ਵਾਸਤੇ, ਬ੍ਰਹਮਚਾਰੀ ਕਿਸੇ ਖਾਸ ਅਵਧੀ ਵਾਸਤੇ, ਟਾਈਮ ਵਾਸਤੇ, ਟਾਈਮ ਲਈ ਉਹ।
ਹਿੰਦੂ ਤੁਰਕ ਕੋਊ ਰਾਫਜੀ ਇਮਾਮ ਸਾਫੀ ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ।
ਕੋਈ ਹਿੰਦੂ ਹੈ, ਕੋਈ ਤੁਰਕ ਹੈ, ਤੁਰਕ ਮੁਸਲਮਾਨ ਹੈ, ਰਾਫਸੀ ਹੈ,
ਰਾਫਜੀ
ਇਹ ਇਮਾਮ ਹੈ,
ਸਾਫੀ
ਸਾਫੀ। ਸਾਫੀ ਸੁੰਨੀ ਜਿਹੜੇ ਹੁੰਦੇ, ਇੱਕ ਸ਼ੀਆ ਮੁਸਲਮਾਨ ਨੇ, ਇੱਕ ਸੁੰਨੀ ਨੇ। ਸਾਫੀ ਸ਼ੀਆ ਨੂੰ ਕਹਿੰਦੇ ਨੇ। ਇਮਾਮ ਦੋਹਾਂ ਦੇ ਵਿੱਚ ਹੁੰਦੇ ਨੇ, ਇੱਕ ਸੁੰਨੀ ਹੈ, ਇੱਕ ਸ਼ੀਆ ਮੁਸਲਮਾਨ ਹੈ।
ਰਾਫਜੀ। ਹਿੰਦੂ ਤੁਰਕ ਕੋਊ ਰਾਫਜੀ ਇਮਾਮ ਸਾਫੀ
ਰਾਫਜ਼ੀ ਇਮਾਮ, ਰਾਫਜ਼ੀ ਮਤਲਬ ਹੈ ਹੈਗਾ ਕੋਈ, ਉਹ ਤਾਂ ਹੈਗਾ ਸੁੰਨੀਆਂ ਦਾ। ਸਾਫੀ ਜਿਹੜਾ ਹੈਗਾ ਉਹ ਜਿਹੜੇ ਸ਼ੀਆ ਮੁਸਲਮਾਨ ਨੇ ਉਹਨਾਂ ਦਾ ਇਮਾਮ। ਉਹ ਵੀ ਦੋ ਉਹ ਵੀ ਦੋ ਸਮਝਦੇ ਨੇ ਆਪਣੇ ਆਪ ਨੂੰ ਅੱਡ ਅੱਡ, ਵੱਖਰੇ ਸਮਝਦੇ ਨੇ ਉਹ ਇੱਕ ਦੂਏ ਨੂੰ, ਚਾਹੇ ਦੋਵੇਂ ਮੁਸਲਮਾਨ ਨੇ।
ਮਾਨਸ ਕੀ
ਹਾਂ,
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਦੀ ਜਾਤ ਇੱਕੋ ਹੀ ਪਛਾਣਨੀ, ਇੱਕੋ ਮੰਨ ਕੇ ਚੱਲਣੀ ਚਾਹੀਦੀ ਹੈ। ਦੋਏ ਇੱਕੋ ਹੀ ਨੇ ਸਾਡੇ ਵਾਸਤੇ, ਯਾਨੀ ਪਰਮੇਸ਼ਰ ਦੀ ਨਿਗਾਹ ਦੇ ਦਰਬਾਰ ਜਦੋਂ ਸਾਰੇ ਇੱਕੋ ਹੀ ਨੇ, ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਈਸਾਈ ਹੈ, ਚਾਹੇ ਉਹ ਰਾਫਜ਼ੀ ਹੈ, ਚਾਹੇ ਸੁੰਨੀ ਹੈ ਚਾਹੇ ਸਹੀਆ ਮੁਸਲਮਾਨ, ਇੱਕੋ ਹੀ ਨੇ, ਕੋਈ ਫਰਕ ਨਹੀਂ ਹੈ। ਦਰਗਾਹ 'ਚ ਕੋਈ ਫਰਕ ਨਹੀਂ ਹੈ। ਇੱਥੇ ਜਿਹੜੇ ਫਰਕ ਅਸੀਂ ਸਮਝਦੇ ਆ ਪਏ, ਇਹ ਅਗਿਆਨਤਾ ਹੈ। ਸਾਡਾ ਫਰਕ ਸਮਝਣਾ ਅਗਿਆਨਤਾ ਹੈ। ਅਗਿਆਨਤਾ ਦੇ ਵਿੱਚ ਨਫ਼ਰਤ ਵੀ ਹੈ, ਨਫ਼ਰਤ ਵੀ ਅਗਿਆਨਤਾ ਕਰਕੇ ਹੀ ਹੈ। ਜਿਹੜੇ ਫਰਕ ਸਮਝਦੇ ਉੱਥੇ ਨਫ਼ਰਤ ਆ ਜਾਂਦੀ ਹੈ, ਫਿਰ ਨਫ਼ਰਤ ਅਗਿਆਨਤਾ।
ਕਰਤਾ ਕਰੀਮ ਸੋਈ ਰਾਜ਼ਕ ਰਹੀਮ ਓਈ।
ਕਰਤਾ ਜਿਹਨੂੰ ਅਸੀਂ ਕਹਿੰਦੇ ਆ ਜਾਂ ਕਰੀਮ ਮੁਸਲਮਾਨ ਕਹਿੰਦੇ ਨੇ, ਇੱਕੋ ਹੀ ਹੈ। ਅਸੀਂ ਕਰਤਾ ਕਹਿੰਦੇ ਆ, ਉਹ ਕਰੀਮ ਕਹਿ ਦਿੰਦੇ ਨੇ, ਇੱਕੋ ਹੀ ਹੈ।
ਰਾਜ਼ਕ ਰਹੀਮ ਓਈ।
ਰਾਜ਼ਕ ਰੋਜੀ ਦੇਣ ਵਾਲਾ, ਰਹੀਮ ਰਹਿਮ ਕਰਨ ਵਾਲਾ, ਉਹ ਉਸੇ ਦੇ ਇੱਕ ਦੇ ਹੀ ਨਾ ਉਹਨੇ ਚਾਰੇ ਚਾਰੇ ਗੱਲਾਂ, ਚਾਰੇ ਨਾਂ ਇੱਕ ਦੇ ਹੀ ਨੇ, ਇੱਕੋ ਹੀ ਹੈ। ਰਾਜਕ ਔਰ ਰਹੀਮ ਵੀ ਉਹੀ ਹੈ, ਕਰਤਾ ਕਰੀਮ ਵੀ ਉਹੀ ਹੈ।
ਦੂਸਰੋ ਨ ਭੇਦ ਕੋਈ ਭੂਲ ਭ੍ਰਮ ਮਾਨਵੋ।
ਦੂਸਰਾ ਕੋਈ ਨਹੀਂ ਹੈਗਾ ਇਹਨਾਂ ਦੇ ਵਿੱਚ। ਐਵੇਂ ਭਰਮ ਨਾ ਕਰ ਲਿਓ ਵੀ ਰਾਜਕ ਹੋਰ ਹੈ, ਰਹੀਮ ਹੋਰ ਹੈ, ਕਰਤਾ ਹੋਰ ਹੈ। ਭਰਮ ਚ ਨਾ ਪੈ ਜਾਓ ਦੂਸਰਾ ਮੰਨ ਕੇ ਕੋਈ। ਭੁੱਲ ਕਰਕੇ ਤਾਂ ਭਰਮ ਹੋ ਜਾਊਗਾ ਜੇ ਭੁੱਲ ਕਰ ਲਈਏ ਤੁਸੀਂ ਦੂਸਰਾ ਮੰਨਣ ਦੀ, ਉਲਟੇ ਰਾਹ ਪੈ ਜਾਓਗੇ ਫਿਰ। ਉਲਟੇ ਰਾਹ ਪਏ ਹੋਏ ਨੇ ਸਾਰੇ, ਫਿਰ ਵੀ ਉਲਟੇ ਰਾਹ ਪਏ ਹੋਏ ਨੇ। ਹਾਂਜੀ,
ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਏਕ।
ਸਭ ਹੀ ਕੋ ਗੁਰਦੇਵ ਏਕ, ਏਕ ਹੀ ਕੀ ਸੇਵ।
ਸਭ ਹੀ।
ਦੇਖੋ, ਗੁਰੂ ਨੇ ਇੱਕ ਕਿਹਾ, ਗੁਰਦੇਵ ਇੱਕ ਕਿਹਾ। ਗੁਰੂ ਦਾ ਸੰਬੰਧ ਆਦਮੀ ਨਾਲ ਜਿਹੜਾ ਜਨਮ ਲਿਆ ਹੋਇਆ ਜਿਹਦਾ, ਉਹਦੇ ਨਾਲ ਨਹੀਂ ਹੁੰਦਾ ਸਿੱਧਾ। ਗੁਰੂ ਦਾ ਸੰਬੰਧ ਗੁਰਦੇਵ ਨਾਲ ਹੁੰਦਾ। ਗੁਰਦੇਵ ਦਾ ਜਿਹੜਾ ਗੁਰਦੇਵ ਹੈ ਨਾ ਗਾਹਾਂ, ਗੁਰਦੇਵ ਦਾ ਬਾਪ ਤਾਂ ਹੈਗਾ ਗੁਰੂ, ਜਿਹੜਾ ਜੀਵਾਤਮਾ ਹੈ ਉਹਦਾ ਹੈਗਾ ਗੁਰਦੇਵ। ਜਦੋਂ ਅਸੀਂ ਬੋਲਾਂਗੇ, ਜਿਹੜਾ ਦੇਹਧਾਰੀ ਹੈ ਉਹ ਗੁਰਦੇਵ ਕਹੂਗਾ, ਗੁਰਦੇਵ ਮਾਤਾ, ਗੁਰਦੇਵ ਪਿਤਾ। ਇਹਦੀ ਗੁਰਦੇਵ ਤੋਂ ਗਾਹਾਂ ਅਪਰੋਚ ਨਹੀਂ ਹੈ। ਨਾਮ ਮਿਲਣਾ ਗੁਰੂ ਕੋਲੋਂ, ਉਹ ਮਿਲਣਾ ਸਤਿਗੁਰੂ ਨੂੰ, ਗੁਰਦੇਵ ਨੂੰ, ਇਹਨੂੰ ਤਾਂ ਮਿਲਣਾ ਨਹੀਂ। ਇਸ ਕਰਕੇ ਬਾਬਾ ਵੀ ਲਫ਼ਜ਼ ਆਇਆ ਹੋਇਆ। ਜੀਵ ਵਾਸਤੇ ਗੁਰੂ ਬਾਪ ਨਹੀਂ ਹੈ, ਗੁਰੂ ਬਾਬਾ ਉਹਦਾ। ਵਿਚਾਲੇ ਗੁਰਦੇਵ ਬੈਠਾ, ਉਹਦਾ ਬਾਪ ਵਿਚਾਲੇ ਬੈਠਾ। ਗੁਰੂ ਦਾ ਸੰਬੰਧ ਨਹੀਂ ਸਾਡੇ ਨਾਲ। ਗੁਰੂ ਸਿਰਫ ਸ਼ਬਦ ਹੈ।
ਸੱਚਖੰਡ ਕੋਈ ਗੁਰੂ ਨਹੀਂ ਹੁੰਦਾ। ਸੱਚਖੰਡ ਸਾਰੇ ਬਰਾਬਰ ਨੇ, ਸਾਰੇ ਭਗਤ ਨੇ, ਕੋਈ ਕਿਸੇ ਦਾ ਗੁਰੂ ਨਹੀਂ। ਜਿਹੜਾ ਇੱਥੇ ਗੁਰੂ ਹੋਊ ਸੱਚਖੰਡ ਵੀ ਜਾ ਕੇ ਗੁਰੂ ਬਣੂ। ਸੱਚਖੰਡ 'ਚ ਉਹਦਾ ਬਿੱਲਾ ਗੁਰਿਆਈ ਦਾ ਕੋਈ ਲਾਹ ਨਹੀਂ ਲਊਗਾ। ਜੇ ਇੱਥੇ ਗੁਰਿਆਈ ਦਾ ਬਿੱਲਾ ਲੱਗਿਆ ਸੱਚਖੰਡ ਨਾਲੇ ਜਾਊਗਾ। ਜੋ ਇੱਥੇ ਦੇ ਸੀਟ ਹੈ ਨਾ ਉਹਦੀ, ਉਹੀ ਜਾ ਕੇ ਵੱਜੂਗਾ। ਜੇ ਇੱਥੇ ਦਾਸ ਹੈ ਤਾਂ ਗਾਹਾਂ ਜਾ ਕੇ ਦਾਸ ਹੀ ਵੱਜੂਗਾ। ਜੇ ਇੱਥੇ ਗੁਰੂ ਹੈ ਤਾਂ ਜਾ ਕੇ ਗਾਹਾਂ ਗੁਰੂ ਵੱਜੂਗਾ। ਤੇ ਗੁਰੂ ਜੇ ਗਾਹਾਂ ਚਲਿਆ ਗਿਆ, ਗੁਰੂ ਕਿਹਦਾ ਫਿਰ? ਉਹ ਭਗਤਾਂ ਦਾ ਗੁਰੂ ਹੈ, ਕਿਹਦਾ ਗੁਰੂ ਬਣੂ ਜਾ ਕੇ? ਜਨਤਾ ਤਾਂ ਇੱਥੇ ਬੈਠੀ ਹੈ ਸਾਰੀ, ਜਿਨ੍ਹਾਂ ਦਾ ਗੁਰੂ ਬਣਨਾ ਉਹ ਤਾਂ ਇੱਥੇ ਨੇ। ਇਸ ਕਰਕੇ ਗੁਰੂ ਇੱਥੇ ਹੀ ਰਹਿੰਦੇ ਨੇ। ਗੁਰੂ ਨਰਕ 'ਚ ਰਹਿੰਦੇ ਨੇ, ਉੱਥੇ ਨਹੀਂ ਗੁਰੂ ਕੋਈ ਹੁੰਦਾ। ਸੱਚਖੰਡ ਗੁਰੂ ਕੋਈ ਹੁੰਦਾ ਹੀ ਨਹੀਂ। ਇਹ ਜਿਹੜੇ ਗੁਰੂ ਬਣਦੇ ਨੇ ਯਾਰ, ਗੁਰੂ ਕਹਿੰਦੇ ਨਰਕੀ ਜੀਵ ਨੇ ਸਾਰੇ, ਭਵ ਸਾਗਰ 'ਚ ਰਹਿੰਦੇ ਹੁੰਦੇ ਨੇ ਗੁਰੂ। ਇਹ ਸੱਚਖੰਡ ਤਾਂ ਸਾਰੇ ਬਰਾਬਰ ਨੇ, ਉੱਥੇ ਨਾ ਕੋਈ ਦੋਵੇਂ ਨਾ ਸੋਏ। ਉਹਨਾਂ ਦਾ ਜਿਹੜਾ ਸਾਰਿਆਂ ਦਾ ਇਕੱਠਾ ਹੈ ਨਾ, ਇਕੱਠਾ ਫਰਮਾਨ ਦਰਗਾਹ ਦਾ, ਪਾਰਲੀਮੈਂਟ ਜੋ ਪਾਸ ਕਰਦੇ ਨੇ ਬੈਠ ਕੇ, ਉਹ ਗੁਰੂ ਹੈ। ਵਿਅਕਤੀ ਕੋਈ ਗੁਰੂ ਨਹੀਂ ਉੱਥੇ ਵੀ ਹੈ। ਉਹ ਫਰਮਾਨ ਸਾਰਿਆਂ ਦੇ ਲਾਗੂ ਹੈ ਉਹਨਾਂ ਤੇ, ਫਰਮਾਨ ਲਾਗੂ ਹੈ। ਉਹਦਾ ਸ਼ਬਦ ਹੈ, ਸ਼ਬਦ ਹੈ ਸ਼ਬਦ ਗੁਰੂ ਹੈ, ਹੁਕਮ ਹੈ ਹੁਕਮ ਗੁਰੂ ਹੈ, ਹੋਰ ਕੋਈ ਗੁਰੂ ਨਹੀਂ। ਪਰਸਨਲੀ ਕੋਈ ਵਿਅਕਤੀ ਗੁਰੂ ਨਹੀਂ, ਸਾਰਿਆਂ ਦੀ ਆਵਾਜ਼ ਗੁਰੂ ਹੈ, ਸਾਰਿਆਂ ਦੀ ਜੋ ਫਰਮਾਨ ਹੈ, ਹੁਕਮ ਹੈ, ਉਹ ਗੁਰੂ ਹੈ। ਉਹ ਸ਼ਕਤੀ ਸਾਰਿਆਂ ਦੀ ਇਕੱਠੀ ਹੈ। ਉੱਥੇ ਜੇ ਕੋਈ ਗੁਰੂ ਹੋਵੇ ਤਾਂ ਕਿਹਦਾ ਗੁਰੂ ਹੈ ਭਈ ਉਹ? ਉੱਥੇ ਗੁਰੂ ਕਿਹਦਾ? ਤਾਂ ਸਾਰੇ ਭਗਤ ਨੇ। ਸੱਚ ਖੰਡ ਦੇ ਵਿੱਚ ਤਿੱਥੇ ਭਗਤ ਬਸੈ ਤੇ ਲੋ, ਉੱਥੇ ਤਾਂ ਭਗਤ ਵਸਦੇ ਨੇ। ਸੱਚਖੰਡ ਦਾ ਨਿਰੰਕਾਰ ਵਸਦੇ ਨੇ ਸਾਰੇ, ਸਾਰੇ ਬਰਾਬਰ ਨੇ। ਸੱਚਖੰਡ ਦੋ ਸੌ ਨਹੀਂ ਕੋਈ ਹੁੰਦਾ। ਕਾਇਮ ਦਾਇਮ ਸਦਾ ਪਾਤਸ਼ਾਹੀ, ਸਦਾ ਪਾਤਸ਼ਾਹੀ ਕਾਇਮ ਉੱਥੇ। ਜੇ ਉੱਥੇ ਗੁਰੂ ਜਾਊਗਾ, ਨਾਨਕ ਜੇ ਵੱਡਾ ਉੱਥੇ ਜਾਊਗਾ ਤਾਂ ਨਾਨਕ ਕੀ ਵੱਡਾ ਹੋਊਗਾ ਫਿਰ ਰਵਿਦਾਸ ਨੂੰ? ਰਵਿਦਾਸ ਭਗਤ ਹੈ, ਨਾਨਕ ਗੁਰੂ ਹੈ। ਗਾਹਾਂ ਜਾ ਕੇ ਵੱਡਾ ਛੋਟਾ ਹੋਊਗਾ। ਇਹਨਾਂ ਲੋਕਾਂ ਨੂੰ ਸਮਝ ਨਹੀਂ ਗਾਹਾਂ ਜਾਣ ਦੀ। ਗਾਹਾਂ ਦਾ ਨਹੀਂ ਇਹਨਾਂ ਨੂੰ ਪਤਾ ਵੀ ਗਾਹਾਂ ਵੀ ਜਾਣਾ ਕੋਈ ਗੱਲ ਹੈ। ਨਾ ਇਹ ਮੰਨਦੇ ਨੇ, ਨਾ ਇਹਨਾਂ ਨੂੰ ਲੋੜ ਹੈ, ਨਾ ਇਹਨਾਂ ਨੂੰ ਸਮਝ ਹੈ। ਇਹ ਤਾਂ ਐਵੇਂ ਝਗੜਾ ਕਰਨ ਵਾਲੇ ਨੇ ਮੂਰਖ। ਇਹਨਾਂ ਨੂੰ ਧਰਮ ਬਾਰੇ ਕੀ ਪਤਾ, ਧਰਮ ਕੀ ਹੁੰਦਾ, ਇਹਨਾਂ ਨਾਲ ਧਰਮ ਤੇ ਲੈਣਾ ਵੀ ਕੀ ਹੈ। ਇਹਨਾਂ ਤਾਂ ਆਪਣੀਆਂ ਹੋਰੇ ਰੋਟੀਆਂ ਸੇਕਣੀਆਂ ਹੁੰਦੀਆਂ ਨੇ ਵਿਦਵਾਨਾਂ ਨੇ। ਕੋਈ ਨਾ ਕੋਈ ਝਗੜਾ ਖੜਾ ਕਰ ਲਿਆ, ਰੋਟੀਆਂ ਸੇਕੀ ਗਏ, ਬਿਆਨ ਦੇਈ ਗਏ ਅਖਬਾਰਾਂ 'ਚ।